ਹੱਥ ਤੇ ਰੱਬਲਾ ਹੋ ਜੇ ਮੈਂ ਇਹਦਾ ਵਿੱਚ ਹੱਥ ਧੋ ਲਿਓ ਦੇ ਉਹ ਚੌੜ ਕਰਦਾ ਮੈਂ ਤਾਂ ਜਲ ਤਾਂ ਪਵਿੱਤਰ ਹੁੰਦਾ ਇੱਥੇ ਨਹੀਂ ਧੋਦੇ ਹੁੰਦੇ ਖਾਰਜ ਵੀ ਸਾਫ਼ ਨਹੀਂ ਕਰਦੇ ਹੁੰਦੇ ਵੇ ਮੈਂ ਤਾਂ ਕੱਪੜਾ ਲੀੜ ਆਇਆ ਧੋਣਾਗਾ ਤਾਂ ਕਰਕੇ ਤੇ ਕੋਲ ਆਈ ਸੀ ਕੱਪੜਾ ਲੀੜ ਧੋਣਾਗਾ ਹਾਂ ਕੱਪੜਾ ਲੀੜ ਆ ਤਾਂ ਫੇ ਮੈਨਾਂ ਫਿਰ ਮੋਟਰ ਚਲਾਉਂਦਾ ਨਹੀਂ ਹੁਣ ਕਿਉਂ ਨਾ ਇਹ ਕੱਪੜੇ ਦਾ ਪੱਠਾ ਦੀਂਦਾ ਸੀ ਕਿ ਆਈ ਪਾਏ ਹੋਏ ਨੇ ਹੁਣ ਆਏ ਜੀ ਨਾਲ ਤਹੀ ਤੋਣਿਆ ਆਲਾ ਪੁੱਛਣ ਆਈਆਂ ਮੈਂ ਕੱਪੜੇ ਦੇ ਮਿੱਟੀ ਚੱਕ ਲਿਓਂਗੇ ਆ ਖੜਿਆ ਕਰ ਦੋ ਕਦਮਾਂ ਤੇ ਪੁੱਛਣ ਆਈਆਂ ਮਹਲਾਈ ਨਹੀਂ ਅੱਜ ਨਾ ਆਉਂਗੇ ਕਿ ਨਾ ਮੋਟਰ ਤਾਂ ਚਲਾ ਦੇਂਗੇ ਹਾਂ ਕਹਿੰਦਾ ਲਾਈਟ ਦਾ ਨਹੀਂ ਪਤਾ ਲਾਈਟ ਹੈ ਨਹੀਂ ਹੁਣ ਲਾਈਟ ਦੇਖ ਲੈ ਆ ਜਾ ਬੱਤੀ ਤੇ ਹੱਥ ਲਾ ਕੇ ਦੇਖਣੀ ਪੂ ਮੜੀ ਜੀ ਲਾਈਟ ਹੈਗੀ ਤੂੰ ਗਲ ਤੇ ਹੱਥ ਲਾ ਲਈ ਤੂੰ ਦੇਖ ਤ ਲੈ ਆ ਜਾ ਜਿਵੇਂ ਜੇ ਹੁਣ ਅਲੀ ਗੁੱਡੀ ਹੁਤਿਆਰ ਹੋ ਪਈਆਂ ਕਾਰੇ ਵਾਤੇ ਆ ਬੱਤੀ ਦਾ ਚਲਾਉਣ ਨੂੰ ਵੇ ਜਿਹੜਾ ਸਟਟਰਿਆ ਹੁੰਦਾ ਤਾਂ ਤੈਹੀ ਲਾਉਣੀ ਆ ਮੈਂ ਥੋੜੀ ਲਾਉਣੀ ਆ ਐ ਕਹਿੰਦਾ ਮੈਂ ਵੀ ਇੰਨੇ ਕੱਪੜੇ ਚ ਕਰੇ ਕੱਪੜੇ ਜਿਹੜੇ ਕਰੀ ਬੈਠੇ ਮੈਲ ਲਾ ਲੈ ਕੱਪੜੇ ਮੈਲੇ ਨਹੀਂ ਹੈਗੇ ਜੋ ਅੱਖਾ ਦੇ ਕੱਪੜੇ ਨੇ ਆ ਜਾ ਲੈ ਅੰਦਰ ਆ ਗਈ ਜਿਹਾ ਉਹ ਹੁਣ ਅੰਦਰ ਜਾ ਵਾ ਉਹ ਪਰਲੇ ਪਾ ਆ ਤਾਂ ਜਿੰਦਾ ਲਾ ਰੱਖਿਆ ਵੇ ਜਿਹੜਾ ਤੁਹਾਡੇ ਇੱਧਰ ਲਾਗਾ ਉਧਰ ਦੇਖ ਆ ਜਾ ਵੇ ਨਲਕੇ ਦੀ ਕੱਲੀ ਜੀ ਕੀ ਨਾ ਕਢਤੀ ਉਹ ਥਿੱਲ ਦਾ ਪਾਉਣਾ ਪੈਂਦਾਗਾ ਹੋ ਤੇ ਅੰਦਰ ਆ ਜਾ ਕੋਈ ਨਹੀਂ ਆਇਆ ਆ ਸੀਗੀ ਛੱਟ ਕਿੱਥੋਂ ਦੀ ਵਰਦਣਾ ਹੈ ਆਹਾ ਆਹ ਚਾਓ ਹੇ ਹੇ ਕਿ ਕੀ ਹੋ ਗਿਆ ਹੁਣ ਇੱਧਰ ਤਾਂ ਗਰਮੀ ਬਹੁਤ ਆ ਗਰਮੀ ਕੁਝ ਨਹੀਂ ਹੁੰਦਾ ਹੁਣ ਨਿਕਲ ਜੂ ਗਰਮੀ ਵਾ ਛੱਟ ਉਹ ਖਾ ਜਾ ਹਾਂਗਾ ਮੈਂ ਤਾਂ ਆਹਾ ਆਹਾ ਕਿਉਂ ਬੱਚਾ ਛੱਟ ਪਰ ਮੈਂ ਤਾਂ ਕੰਦਰਾ ਤਪਕਾ ਦੀ ਗਰੀ ਦੀ ਗਰੀ ਦਾ ਹੋਂਡਾ ਤੇਰੇ ਪਿੱਛੇ ਲੱਖ ਵੀ ਮਾਊਂਗਾ ਮੋਟਰ ਚੱਲੂਗਾ 10 ਮਿੰਟ ਤੱਕ ਮਖਦਾ ਇੰਨਾ ਆ ਆਹ ਹਾਂ ਚਾਓ ਹਾਈ ਹਾਈ ਓਏ ਆ ਜਾ ਮੇਰੇ ਕੋਲ ਸੁਣ ਲੈ ਮੋਟਰ ਚਲਾਊਗਾ ਮੈਂ 2 ਵਜੇ ਹਾਂ 2 ਵਜੇ ਹਾਂ ਓਏ ਫਿਰ ਅੰਦਰ ਕੀ ਫੇਰੇ ਲੈਣ ਨੂੰ ਬੜਿਆ ਸੀ ਮੈਨੂੰ ਓਏ ਉਹ ਤਾਂ ਮੈਂ ਤੈਨੂੰ ਐਂ ਦਿਖਾਇਆ ਤੈਨੂੰ ਪਤਾ ਦਾ ਹੁਣ ਫੇਰੇ ਜਾ ਹੁਣ ਕੀ ਕਰਕੇ ਹੁਣਾ ਭਾਇਆ ਦੋ ਇੱਧਰ ਰੋ ਰੇ ਰੇਤਾ ਜਦੋਂ ਨਾਲ ਦਾ ਕੱਪੜਾ ਦੇ ਉਹ ਰੇਤਾ ਹੁਣ ਨਾ ਹੀਦਾ ਹੈਗੀ ਕੱਪੜੇ ਤੋਂ ਨਹੀਂ ਉੱਥੇ ਹੁਣ ਨਾਲ ਹੀ ਵਿੱਚ ਕੱਲੀ ਆਏਗੀ ਤੇ ਨਾਲ ਕੋਈ ਹੋਰ ਆਊਗਾ ਕਦੋਂ ਮੈਂ ਕੱਲੀ ਹੋਈ ਆਉਂਗੀ ਹੋਰ ਕੀ ਰਿਹਾ ਆਉਣਾ ਹੋਰ ਨਾ ਕਿਸੇ ਨਾਲ ਜਨਾਨੀ ਪੂਰਾ ਵਰਕਿੰਗ ਨਾਲ ਲਈ ਸਿੰਦਰਾ ਵਰਕਿੰਗ ਨੂੰ ਪੂਰਾ ਨਾਲ ਤਾਂ ਮੇਰੀ ਬਣਦੀ ਨੂੰ ਉਹਨਾਂ ਨਾਲ ਮਗਰ ਉਹ ਆਉਂੂ ਸੁੱਖਾ ਤੇ ਉਹ ਰੰਗਾ ਸਾਲਾ ਉਹ ਸੁਖੇਗੀ ਜਾਣ ਲੱਗੀ ਸੀ ਇਹ ਸੁੱਖਾ ਕਿਤੇ ਗਿਆ ਹੋਇਆਗਾ ਉਹ ਸੁੱਖਾ ਕਰ ਦੇ। ਮੈਂ ਦੀਂਦੇ ਹੀ ਨਹੀਂ ਹੈਗਾ। ਸੁੱਖਾ ਮੈਂ ਤਾਂ ਥੱਕ ਨਹੀਂ ਲਾ ਮੈਂ ਥੱਕ ਜਾ ਰਹਾ। ਕਿਤੇ ਵਗ ਗਿਆ। ਉਹ ਦੀਂਦੀ ਮਿਲਿਆ ਕਿਉਂ ਟਿਕਾ ਹੁੰਦਾ। ਇਹ ਹੋਰ ਉਹੀ ਤਾਂ ਗੱਲ ਆ। ਉਹ ਤਾਂ ਇੱਥੇ ਜਾਮਣਾ ਏ ਰੱਖੀ ਬੈਠਾ ਹੁੰਦਾਗਾ। ਤਾਂ ਹੁਣ ਜਾਮਣਾ ਕਰ ਜਾਣਗੇ ਵੀਰਾਂ ਨੂੰ। ਤੇ ਉਹ ਤੋਂ ਆਉਣਗੇ ਪੂਰੋ ਵਰਗਿਆਂ ਉਹਦੇ ਕੋਲੇ। ਆਏ ਥੋਡੇ ਵੀ ਲੱਗ ਰਿਆ ਨਾ ਜਪੇੜਾ ਜਾਮਣਾ ਦਾ। ਪੇਟਾ ਤਾਂ ਹੈਗਾਗਾ। ਦੋਨੇ ਕਿੱਕਾ। ਪੇਟੇ? ਹੂੰ। ਪੇਟਾ ਤਾਂ ਇੱਕ ਤਾਂ ਬਚਾਲੇ ਹੁੰਦਾਗਾ। ਇੱਕ ਇੱਧਰ ਤੇ ਇੱਕ ਇੱਧਰ ਹੋ ਹੁੰਦਾ ਉਹਦੇ ਉਹ ਜੜਾਂ ਹੀ ਹੁੰਦੀਆਂ ਨਹੀਂ ਇਹ ਦੋ ਤਿੰਨ ਹੋ ਗਏ ਫਿਰ ਤਿੰਨ ਚ ਜਾ ਹੋਣਗੀਆਂ ਤਿੰਨ ਜੜਾ ਹੋਣਗੀਆਂ ਜੜਾ ਉਹਦੇ ਠੀਕ ਹੂੰ ਫੇਰ ਕੰਮ ਨਾ ਕਰਦੇ ਫੇਰ ਉਹ ਹੁੰਦੀਆਂ ਇਹ ਠੀਕ ਹੋਰ ਬਾਲ ਬੱਚੇ ਠੀਕ ਹੈ ਬੇ ਬਸ ਠੀਕ ਹੀ ਹੈ ਜਿਹੜੇ ਬਸ ਤੁਰੇ ਫਿਰਦੇ ਆ ਤੁਰੇ ਫਿਰਦੇ ਉਹ ਔਰ ਆਈ ਦੀ ਔਖੀ ਹੋ ਗਈ ਬੇ ਘਰੇ ਕਲੇਸ਼ ਵਾਲਾ ਰਹਿੰਦਾ ਕਲੇਸ਼ ਕਾ ਦਾ ਹੋ ਗਿਆ ਹਾਂ ਵੇ ਬੈਲੂ ਤਾਂ ਅੱਜ ਬਾਸੀਆਂ ਲੱਗ ਰਹੀਆਂ ਪਤਾ ਨਹੀਂ ਕੌਣ ਯਾਦ ਕਰਦਾ ਓਹੋ ਚਾਚੂ ਘਟ ਪੀਤੀ ਹੋਊਗੀ ਜਿਹਨੇ ਬੰਦੀ ਤਾਂ ਨਹੀਂ ਮੇਰੀ ਮੇਰੇ ਨਾਲ ਕੌਣ ਬਣਾਉਂਦਾ ਓਹੋ ਫਿਰ ਮੈਂ ਕੀ ਆ ਕਿਸੇ ਨਾਲ ਗਾੜੀ ਪਾਈ ਹੋਏ ਫਿਰ ਉਹ ਹੀ ਯਾਦ ਕਰਦਾ ਤੂੰ ਤਾਂ ਹੀ ਬਸ ਮੈਂ ਨਹੀਂ ਗਾਟੀਆਂ ਗੁੱਟੀਆਂ ਪਉਂਦੀ ਕਿਸੇ ਨਾਲ ਆਏ ਤਾਂ ਤੂੰ ਦਿਲ ਚੋਂ ਭਲੇਖਾ ਕੱਢ ਦੇ ਗਾੜੀ ਗੁੱਟੀ ਵਾਲਾ ਕਾ ਮਤਾਂ ਨਹੀਂ ਉੱਪਰ ਰੱਖ ਦੇ ਠੀਕ ਅੱਛਾ ਉਹ ਬੋਤਾ ਖਾਲਡ ਪਾਉਣੀ ਆ ਹੱਸ ਹੱਸ ਖੇਡਾ ਆਪਣਾ ਸਾਰਿਆਂ ਨਾਲ ਹੀ ਐ ਤੇਰੇ ਨਾਲ ਹੱਸ ਲਈ ਕਦੇ ਸੋਇਨਾ ਮੈਂ ਚੁੱਕੀ ਨਾਲ ਤੇਰਾ ਹੱਥ ਦੀ ਛੜਦੀ ਸਾਡੇ ਨਾਲ ਤਾਂ ਘਾਟੀ ਪਾਲਾ ਨਾ ਮੈਂ ਘਾਟੀ ਧਰੀ ਮੈਂ ਕਿਸੇ ਨਾਲ ਵੀ ਕਿਸੇ ਨਾਲ ਵੀ ਨਹੀਂ ਪਾਉਂਦੀ ਕੱਲਾ ਤੇਰੇ ਪਿੱਛੇ ਨਹੀਂ ਉਹ ਫਿਰ ਐਂ ਦਾ ਕੰਮ ਲੋਟ ਨਹੀਂ ਆਉਣਾ ਘਾਟੀ ਭਾਕੇ ਵੀ ਲੋਟੇ ਫਿਰ ਬੰਦਾ ਨਾ ਬੰਨਿਆ ਜਾਂਦਾ ਪਿਆਰ ਦੇ ਚੱਕਰਾਂ 'ਚ ਪੈ ਜੇ ਜਦੋਂ ਬੰਦਾ ਘਰ ਦਾ ਨਾ ਘਾਟਦਾ ਰਹਿੰਦਾ ਨਹੀਂ ਹੈਗਾ ਵੇ ਉਹ ਤਾਂ ਗੱਲ ਤੇਰੀ ਠੀਕ ਹੈ ਉਹ ਤਾਂ ਗੱਲ ਤੇਰੀ ਮੰਨਦੇ ਆਂਗੇ ਹੋਰ ਫਿਰ ਕਾਸੇ ਜੋਗੀ ਰਹਿਣੀ ਨਹੀਂ ਮੈਂ ਜੇ ਮੈਂ ਤਾਂ ਘਾਟੀਆਂ ਪਾਲੀਆਂ ਤੁਹਾਡੇ ਨਾਲ ਸੁਖਾ ਕਹਿੰਦਾ ਹੈ ਰਾਤੀ ਪਾਉਣ ਨੂੰ ਇਹ ਉਹ ਤਾਂ ਬਾਲਾ ਮਰਦਾ ਮੇਰੇ ਤੇ ਸੁਖਾ ਹਾਂ ਉਹ ਤਾਂ ਇੱਕ ਦਿਨ ਬਾਹਾ ਵੱਡਣੀ ਦੀ ਬਲੇਟ ਨਾਲ ਮੇਰੇ ਪਿੱਛੇ ਉਹਨੇ ਸੁਖੇ ਨੇ ਆਹੋ ਐ ਤਾਂ ਉਹਨੇ ਮਿਕਰ ਵੀ ਪਾੜ ਲਈ ਫਿਰ ਉਹ ਵੀ ਤੇਰੇ ਪਿੱਛੇ ਪਾੜੀ ਹੋ ਆਏ ਨਹੀਂ ਮੈਨੂੰ ਪਤਾ ਨਹੀਂ ਕਿਕਰ ਮੇਰੇ ਪਿੱਛੇ ਪਾੜੀ ਹੈ ਕਿ ਕਿਹਦੇ ਪਿੱਛੇ ਪਾੜੀ ਹੈ ਪਰ ਉਹ ਵੀ ਮੇਰੇ ਪਿੱਛੇ ਹੀ ਪਾੜੀ ਹੋਊਗੀ ਮੈਂ ਤਾਂ ਪੂਰਾ ਨੂੰ ਕਹਿੰਦੀ ਫਿਕਰਾਂ ਠੀਕ ਕਹਿੰਦੀ ਮੇਰੇ ਕੰਮ ਬਾਹਾ ਤੇ ਪੱਟਾਂ ਦੇ ਨਾਲ ਖਾਈ ਫਿਰਦਾ ਕਹਿੰਦੀ ਪੂਰਾ ਦੀ ਪੱਟ ਤੇ ਹਾਂ ਪੱਟ ਦੇ ਨਾਲ ਪੂਰਾ ਦਾ ਪਾਈ ਫਿਰਦਾ ਇੱਕ ਪੱਟ ਤੇ ਪਾਈ ਫਿਰਦਾ ਸ਼ੇਂਦਰ ਦਾ ਅੱਛਾ ਜੀ ਉਹ ਤਾਂ ਹੈ ਲੁਚਾ ਹੈ ਰੰਗਾ ਰੰਗਾ ਵੀ ਪਾਈ ਫਿਰਦਾ ਹੈ ਤੇਰਾ ਨਾਲ ਵੀ ਪਾਈ ਫਿਰਦਾ ਉਹਨੇ ਕਿੱਥੇ ਪੁਆ ਲੈ ਮੇਰਾ ਨਾਂ ਰੰਗਾ ਦਾ ਤੂੰ ਹੀ ਦੇ ਮਗਲ ਪਾਸੇ ਤੂੰ ਹੀ ਤਾਂ ਥੱਲੇ ਪਾਸੇ ਲਵਾਈ ਫਿਰਦਾ ਕਿਉਂ ਮਰਨਾ ਉਹ ਮੇਰਾ ਨਾਂ ਕਾ ਤਾਂ ਪੁਆਈ ਫਿਰਦਾ ਮੈਨੂੰ ਬਦਨਾਮ ਕਰਦਾ ਫਿਰਦਾ ਤੇਰੇ ਨਾਲ ਗੱਲਬਾਤ ਹੋਈ ਹੂ ਕੋਈ ਕਦੇ ਬੇ ਉਹ ਤਾਂ ਬੁਢਾਗਾ ਦਾ ਸੱਚ ਉਹਰੇ ਨਾਲ ਗੱਲਾਂ ਬਾਤਾਂ ਕਰੂੰਗੀ ਮੈਂ ਉਹ ਉਹ ਬੁਢਾ ਕਾਨੂੰ ਆਦੇ ਤਾਂ ਹੂੰ ਦਾੜੀ ਚਿੱਟੀ ਹੋ ਗਈ ਹੋਰ ਕਿ 18 ਸਾਲਾਂ ਦਾ ਉਹ 18 ਸਾਲਾਂ ਦੀ ਹੂੰ ਤੀਜੀ ਵਾਰ ਲੱਗੇ 18 ਮਾਨੂੰ ਤੀਜੀ ਵਾਰੀ ਲੱਗ ਗਿਆ ਹੁਣ ਠਾਰਮਾ ਹੋਰਾ ਆਏ ਵੀ ਲੱਗਦਾ ਹੁੰਦਾ ਲੱਗ ਜਾਂਦਾ ਕਿਹੜੇ ਸਿਰਕੇ ਨਾਲ ਲੱਗਦਾ ਠਾਰਾ ਹੁਣ ਤਿੰਨ ਤਿੰਨ ਵਾਰੀ ਝੋੜ ਲਾ ਹੁਣ ਸਾਨੂੰ ਅਣਪੜ ਬੁੱਢਾ ਨੂੰ ਕੀ ਪਤਾਗਾ ਕਿੰਨੇ ਦਾ ਹੋਣਾ ਨਾ ਮੇਰੀ ਕੀ ਬੀਏ ਕਰੀ ਹੋਈ ਹੈ ਮਾਤਾ ਪਿਤਾ ਜੀਰੋ ਆ ਜਾਂ ਤੋ ਟੱਪ ਗਿਆ ਫਿਰ ਅੱਛਾ ਪਕਸੰਦ ਦੇ ਨੇੜੇ ਹੋਇਆ ਪਿਆ ਕੰਮ ਅੱਛਾ ਹਾਂ 44 49 ਸਾਲ ਦਾ ਸੁੱਖਾ ਹੋਇਆ ਪਿਆ ਲੱਗਦਾ ਤਾਂ ਨਹੀਂ ਹੈਗਾ ਸੁੱਖਾ ਸਾਢੇ 25 ਵਾਂ ਮੈਨੂੰ ਲੱਗ ਗਿਆ ਆਹ ਇਹ ਤਾਂ 25 ਸਾਲਾਂ ਦਾ ਹੀ 25 ਸਾਲਾਂ ਨਹੀਂ ਹੂੰ ਦੂਜੀ ਵਾਰ ਗਣਨਾ ਫਿਰੋ ਦੂਜੀ ਵਾਰੀ ਗਣਨਾ 50 ਹੋ ਗਿਆ 68.5 ਹੋ ਗਿਆ 50 ਹੁਣ ਤਿੰਨ ਸਾਲ ਕੰਮ ਵਧਾਈ ਜਾਨੀ ਹੈਗੀ ਹੋਰ ਇੰਨਾ ਵੱਡਾ ਨਹੀਂ ਹੈਗਾ ਹਾਂ ਇਹ ਤਾਂ 12 ਸਾਲਾਂ ਨੂੰ ਪਰਸ਼ਨ ਵਧਿਉ ਮੇਰੀ ਮੈਂ ਗਿਆ ਸੀ ਮੁਲਾਜ਼ਮ ਜਿਹੇ ਕੋਲੇ ਕੀ ਕਹੇਦਾ ਉਹ ਕਹਿੰਦਾ ਹੈ ਤਾਂ ਬਾਬਾ 12 ਸਾਲ ਲਾਈ ਕਹਿੰਦਾ ਅੱਥਰਾਂ ਤਾਂ ਸਾਦੀ ਸੂਦੀ ਕਰਾ ਦੇ ਕਹਿੰਦਾ ਪੰਜ ਸੱਤ ਜਵਾਬ ਜੰਮੋ ਹੁਣ ਪਰਸ਼ਨ ਵਧਿਉ ਤੇਰੀ ਕਹਿੰਦਾ ਜਵਾਕਾਂ ਦਾ ਨਾਪ ਵਾਏਂਗਾ ਨਾਲ ਬਿਲਸਣ ਤੇ ਫਿਰ ਓਏ ਫਿਰ ਐ ਫਿਰ 500 ਜਵਾਕਾਂ ਦੇ ਕੰਮ ਹੀ ਆਉਣਗੇ ਕਿੱਚੋ ਮੈਨੂੰ ਵੀ ਦੇ ਦਿਆ ਕਰੀ 1500 ਇੱਕਦਾ ਜਵਾਕ ਤੂੰ ਜੰਮ ਦੇ ਨਾ ਮੈਂ ਜੰਮ ਦੀ ਜਵਾਕ ਹੈ ਹੁਣ ਵੇ ਮੇਰੇ ਕੋਲ ਤਾਂ ਆਬਦੇ ਹੈਗੇ ਨਹੀਂ ਹੁਣ ਮੈਂ ਤੇਰਾ ਜਵਾਕ ਜੰਮਦੀ ਫਿਰੂੰਗੀ ਉਹ ਜਵਾਕ ਤਾਂ ਸਾਂਝੀ ਹੁੰਦੇ ਨੇਗੇ ਆਹ ਹੁਣ ਗਲੀ ਕੁਮਾਰ ਚ ਸਾਰੇ ਮੇਰੀ ਹੈ ਆ ਫਿਰ ਉਹਨਾਂ ਦੇ ਨਾਲ ਪਵਾ ਦੀ ਆਏ ਕਿ ਪਵਾ ਜਾਂਦਾ ਇਹ ਨਹੀਂ ਨਾ ਪਵਾ ਨਾਲ ਪਾਉਣੀ ਦਿੰਦੀ ਆਹੋ ਇਹ ਵਾਲੇ ਗੋਲ ਤੇ ਹੀ ਖਾਣੀ ਬਸ ਗਈਆਂ ਜਾਂਦੀਆਂ ਉਹਦੇ ਨਾਲ ਹਟ ਜਾਣੀਆਂ ਓਏ ਹਟ ਜਾਣੀਆਂ ਤੂੰ ਤਾਂ ਸਾਲਾ ਮਰੇਂਗੀ ਨਾ ਮੈਂ ਨਹੀਂ ਖਾਂਦੀ ਦੇਖ ਲੈ ਖਾਣੀ ਇੱਕ ਅੱਧੀ ਹੁਣ ਇਹ ਬਸ ਨਾ ਤੈਨੂੰ ਗੋਲੇ ਪਾ ਲੰਗਣਾ ਬਸ ਤਾਂ ਮੈਂ ਨਸ਼ਾ ਕਰਨਾ ਹੀ ਲੱਗਦੀ ਉਹ ਨਸ਼ਾ ਕਰਨ ਦੀ ਨਾ ਗੋਲੀਆਂ ਖਾਣੀਆਂ ਤੂੰ ਕਦੇ ਕਦੇ ਕੀ ਹੁੰਦਾਗਾ ਸਟਕ ਹੋ ਜੰਗੀ ਸਰੀਰ ਤਾਂ ਉੱਠ-ਉੱਠ ਮਾਰਦੀ ਤੂੰ ਆਇਆ ਕਰੇਗੀ ਇਹ ਬਸ ਲੋੜਦੀ ਹੈਗੀ ਮੈਂ ਤਾਂ ਹੀ ਠੀਕ ਆਪਣੀ ਜਿਹੜੇ ਮੈਲ ਵਧਿਆ ਨੇ ਕੋਈ ਜੂ ਸਮਾਰਕ ਨਿੱਕਾ ਪੱਟਾ ਚ ਮੈਲ ਛਾੜਦੇ ਜਿਹੜੇ ਬਸ ਤੂੰ ਐ ਕਰ ਛੱਡ ਦੇ ਮੋਟਰ ਹੁਣ ਦੋ ਵਾਰ ਤਾਂ ਖਬਰ ਕਦੋਂ ਕਦੋਂ ਕ ਵੱਜਣਗੇ ਮੇਰੀ ਗੱਲ ਹੁਣ ਲੱ ਦੁਬਾਰੇ ਫੇਰ ਕੰਮ ਜਾਂ ਸਾਰਦੇ ਜਾਂਦੀ ਜਾਂਦਾ ਪਰ ਬਸ ਹੁਣ ਨਹੀਂ ਵਜਾਂਦੀ ਕੁਛ ਨਹੀਂ ਹੁੰਦਾ ਪਰ ਬਸ ਹੁਣ ਫਿਰ ਕਾਇ ਬਗਿਆਂਗੀ ਮੈਂ ਜਦੋਂ ਤੂੰ ਮੋਟਰ ਛੱਡਤੀ ਗਦਲਾ ਜੇ ਪਾਣੀ ਨਿਕਲ ਜੂਗਾ ਨਾਲੇ ਤਾਂ ਉਹਦੇ ਚ ਗਦਲਾ ਜੇ ਪਾਣੀ ਹਲਿਆ ਹਲਿਆ ਕੇ ਕੱਢਣਾ ਪਊਗਾ ਬਾਹਲੇ ਚਰਾਂ ਦਾ ਪਾਣੀ ਅੜਾ ਖੜਾ ਰ ਕੱਢ ਦੇ ਜਾ ਕੇ ਕੱਢਣਾ ਪਊਗਾ ਤੈਨੂੰ ਕੱਲ ਤੈਨੂੰ ਨਾਲ ਲੱਗਣਾ ਪਊ ਕੱਲੇ ਤੈਨੂੰ ਨਿਕਲਣਾ ਉਹ ਤਾਂ ਥੱਲੇ ਮੋਰਾ ਜਾ ਹੀ ਨਹੀਂ ਉਹ ਥੱਲੇ ਆਏ ਹਲਿਆ ਜੀ ਪਾਣੀ ਹਲਿਆਈ ਆਂ ਭੀ ਨਿਕਲ ਜੂਗਾ थलेगी थले थले साफ कर नहीं करे कब कर होगी

ਤਦ ਕੀਰੇ ਥੱਲੇ ਬੈ ਕੇ ਮਾਂਜਾ ਚੱਕ ਲਾ ਇਹ ਲੰਮਾਏ ਹੱਥ ਪਾ ਕੇ ਮਾਂਜਾ ਚੱਕੇ ਜਾਊਗਾ ਇੱਥੇ ਬੈ ਜਾ ਬੈ ਕੇ ਹੱਥ ਪਾ ਲਾ ਆਏ ਭਾਈ ਬੈ ਜਾ ਹੱਥ ਹਾਂ ਪੈ ਗਿਆ ਲੈ ਵਕ ਪਤਾ ਇਹ ਸਾਰਾ ਆਹ ਕਿਉਂ ਬਿਆ ਨਿਕਲ ਗਿਆ ਦੇ ਪਾਣੀ ਦੇ ਨਿਕਲ ਗਿਆ ਪਾਣੀ ਜਾ ਆਹ ਤੇ ਗੰਦਾ ਗੰਦਾ ਸਾਰਾ ਨਿਕਲ ਗਿਆ ਗੰਦਾ ਗੰਦਾ ਸਾਰਾ ਨਿਕਲ ਜਾਂਦੇ ਬਾਹਰ ਚੜਾ ਲੈ ਖੜਾ ਨਾ 10 ਵੇ ਬੱਸ ਆ ਪਾਣੀ ਭੰਡਰ ਜਮ ਜੰਗਾਲ ਲੱਗੇ ਪਈ ਸੀ ਪਾਣੀ ਦਾ ਚਲ ਜਾ ਹੁਣ ਆਇ ਕਰੀ ਹਾਂ ਸੋ ਮੋਟਰ ਛੱਡ ਦੇ ਆ ਜਿਹੜਾ ਹੈਗਾ ਆਪੇ ਨਿਕਲ ਜਾ ਪਾਣੀ ਸਾਰਾ ਬਗ ਜੀ ਹੌਲੀ ਹੌਲੀ ਆ ਜੀ 2 ਮਿੰਟਾਂ ਰੂ ਤੇ ਪਾਣੀ ਆ ਸਾਰਾ ਸਾਫ ਹੋ ਜਾਊਗਾ ਫਿਰ ਮੈਨੂੰ ਨਿਗਾ ਦੇ ਆਂਦੀ ਹਾਈ ਨਿਗਾ ਦੇ ਆ ਜਾ ਤੇਰੇ ਨਾਲੇ ਮੱਕਰ ਸਾਵਾਂ ਚੱਲ ਇਹ ਆ ਆ ਪਟਾ ਆ ਜਾ ਕਰੋ ਆ ਇਹਨੂੰ ਐ ਬਾੜ ਸੇਲਤੀ ਪੈਂਦੀ ਐ ਆ ਇੰਦੀ ਨਾ ਨੰਗਾ ਐ ਵੀ ਆ ਜਾ ਰਹਾ ਛੱਲੀ ਛੁਲੀ ਤਾਂ ਨਹੀਂ ਜਾਣੀ ਛੱਲੀ ਹੈਗੀ ਐ ਤੇ ਜੇ ਛੱਲੀ ਹੈਗੀ ਹੈਗੀ ਉਹ ਛੱਲਿਏ ਇਹ ਸਮਾਕਾ ਦਾ ਦੂਜਾ ਹਾਂ ਚੈਣੀ ਮੱਕਾ ਹੈ ਇਹ ਚੈਣੀ ਮੱਕਾ ਨੇ ਛੱਲੀ ਲੱਗਦੀ ਥੱਲੇ ਹੂੰ ਆ ਜਾ ਇੱਥਾ ਨਹੀਂ ਥੱਲੇ ਲੈ ਥੱਲੇ ਦਿਖਾਵਾਂ ਥੱਲੇ ਵੇ ਪ੍ਰਿੰਟ ਆਨੇ ਛੱਤਾ ਤੇ ਲੱਗ ਰਿਹਾ ਕੋਈ ਜਿਵੇਂ ਇਹ ਪ੍ਰਿੰਟ ਆ ਹੈਗੇ ਪ੍ਰਿੰਟਾ ਤਾਂ ਹੁਣ ਲਾ ਹੁਣ ਇੱਧਰ ਕਿੱਥੇ ਲੈ ਵੜਿਆ ਆ ਮੱਕ ਥਲਫਾ

ਹਾ ਨੰਗਾ ਫਿਰ ਮੈਂ ਓਏ ਆ ਬਾਹ ਸੜਕ 'ਤੇ ਡੰਡੀ ਨੀ ਲੰਘ ਜਾ ਹਾਂ ਮੇਰੀ ਗੱਲ ਸੁਣ ਲਾ ਥੱਲੀ ਦਾ ਤੂੰ ਦਿੱਤੀ ਨਹੀਂ ਕੋਈ ਤੋੜ ਕੇ ਓ ਥੱਲੀ ਦਾ ਨਾ ਰਿਹਾ ਵੇ ਤੈਨੂੰ ਪਤਾ ਹੈ ਹੁਣ ਸਾਡੇ ਆ ਦੇ ਉਰੇ ਬਹਿ ਜੰਨੇ 2 ਮਿੰਟ ਆ ਖੂਹ 'ਚ ਪਾਣੀ ਹੈਗਾ ਓ ਖੂਹ ਨਹੀਂ ਹੈਗਾ ਇਹ ਡੱਗੀ ਦਾ ਓ ਡੱਗੀ ਸੱਚ ਵੇ ਦੂਰਾ ਖੂਨ ਲੱਗਦਾ ਜਮਾਈ ਓਏ ਇਹ ਮੋਟਰ ਤਾਂ ਹੋਈ ਪੇ ਖਰਾਬ ਆ ਮੋਟਰ ਤਾਂ ਮੇਰੀ ਗੱਲ ਨਾਲ ਮੋਟਰ ਚੱਲੂਗੀ ਉਹੀ ਆ ਡੰਡੀ ਜੀ ਇਹਦੇ ਐਂ ਕੱਢ ਰੱਖੇ ਡੰਡੀ ਜੀ ਤਾਂ ਇਹ ਨੜਕਾ ਨਾ ਇਹ ਹੁਣ ਖੜਾ ਗਿਆ ਬਾਹਰ ਟਾਈਮ ਗੇੜਨਾ ਪੈਂਦਾ ਫੇਰ ਪਾਣੀ ਚੱਕਦਾ ਸੀਗਾ ਪਰ ਗੇੜ ਲੱਕ ਉਹ 3 ਨਾ ਪਹਿਲਾਂ ਚੱਲਦਾ ਹੁੰਦਾ ਇੱਥੇ 3 ਆਉਂਦਾ ਹੁੰਦਾ ਬਾਹਲਾਂ ਹਾਂ ਇਹ ਸੜੇ ਦੇ ਲਾਇਆ ਸੀਗਾ ਜੋ ਛੋਟਾ ਜਿਹਾ ਜਵਾਨੀ ਹੁੰਦੀ ਸੀਗੀ ਅੱਛਾ ਇਹ ਹੋ ਗਿਆ ਹੁਣ ਬੇ ਮਾਤਾ ਪਤਾ ਨਹੀਂ ਕੀ ਚੜ ਗਿਆ ਮੇਰੇ ਤੇ ਉਹ ਥੋ ਕੁਝ ਚੜ ਗਿਆ ਚੜਾਦਨੀਆਂ ਦੇ ਬਾਰੇ ਮਰਲਾ ਵੀ ਉਹ ਚਾੜਦਨੀਆਂ ਹੈਗੇ ਤੇ ਬਾਲਾ ਨਹੀਂ ਬੋਲਦੇ ਹੁੰਦੇ ਓਏ ਮੇਰੀਆ ਉਦੋਂ ਇੱਥੇ ਜਿੰਜਰਾਂ ਨਹੀਂ ਆਉਂਦਾ ਸੀ ਬਾਹਲਾਂ ਛੜੇ ਕੋਲੇ ਹਾਂ ਤੇ ਹੁਣ ਪਾਣੀ ਹੋ ਗਿਆ ਨੜਕਾ ਖੜਾ ਅਜਮਣ ਜੁੰਮਣ ਹੋਈ ਨਹੀਂ ਹਜੇ

ਜਾਉਂ ਜਾਉ ਹੱਦ ਜਾਉਂਗੀ ਔਰ ਕੀ ਕਰੂੰਗੀ ਘਰੋਂ ਤਾਂ ਤੂੰ ਆਈ ਹੈ ਤੂੰ ਤਾਂ ਲੌਂਗ ਲਚੀਆਂ ਨਹੀਂ ਬਣਾ ਲਈ ਆਹੋ ਮੈਂ ਬਣਾ ਕੇ ਲਿਆਉਂਗੀ ਚਾਹ ਤੇ ਮੈਂ ਕੋੜੂ ਜੇ ਤੂੰ ਹੁਣ ਕੱਪੜੇ ਧੋਣ ਆਏਗੀ ਕੱਪੜੇ ਧੋਣ ਤਾਂ ਹੁਣ ਮੈਂ ਦੇਖਦੀ ਆਂ ਥਣੇ ਥਣੇ ਜਾਉਂਗੀ ਧੁੱਪ ਵਾਲੀ ਹੈ ਛੋੜਲੇ ਦੇ ਰੱਖੀ ਰੋ ਪਈ ਫੂਦੇ ਨਾਲ ਅਲੀ ਬੈਠੀ ਹਾਂ ਛੋੜਲੇ ਬੁਢਰੀ ਰਾਤ ਵਾਲੀ ਬਜੀ ਤੇ ਨਹੀਂ ਪਈ ਕੋਈ ਹੋਣੀ ਇਹ ਤਾਂ ਕੋਕੇ ਦਰਦਾ ਮਰਨਾ ਦਿਨ ਦੇ ਲਾ ਦਿੰਦਾ ਪੇਟੀਆਂ ਚ ਪਾ ਕੇ ਕੋਈ ਫਰਿੱਜ ਫਰਿੱਜ ਚ ਪਈ ਉਹ ਚੱਕ ਲਈ ਫਰਿੱਜ ਤੇ ਠੰਡੀ ਨਹੀਂ ਉਹ ਪਿੰਦਾ ਠੰਡਾ ਪਾਣੀ ਪਾ ਕੇ ਜਾਂ ਨੱਸੀ ਰੱਖਦਾ ਕੋਲੇ ਤੱਕ ਠੀਕ ਇਹ ਕਾਦਾ ਝੋਟਾ ਲੈਣਾ ਹੁਣ ਤੂੰ ਓਏ ਆ ਪੀ ਕੇ ਉਹ ਹਿਲਣ ਚ ਲਾ ਕੇ ਨਾ ਬੰਦਾ ਝੋਟੇ ਹੁੰਦੇ ਹੁੰਦੇ ਤੇ ਠੇਕੇ ਦੇ ਬਾਅਦ ਜ ਫੇ ਉਹ ਠੇਕੇ ਦੇ ਕਿੱਥੇ ਜਾਏਦਾ ਹਾਂ ਕਿੱਡੇ ਕੋਡੇ ਦੁਖੀ ਜਾਂਦੇ ਨੇਗੇ ਹਾਏ ਹਾਏ ਗਰਮੀ ਗਰਮੀ ਦਾ ਕੋਈ ਗੱਲ ਨਹੀਂ ਗਰਮੀ ਤਾਂ ਫੜ ਜੂਗੀ ਹੋਰ ਪਰ ਉਹ ਉੱਥੇ ਉੱधर ਉਰੇ ਉਹ ਤਿੰਨ ਵਾਰੀ ਦਾ ਲੈ ਗਿਆ ਹੁਣ ਪਾਹਾ ਮੰਨ ਲਾ ਵੀ ਜਿੱਥੇ ਹੋ ਗਿਆ ਹੁਣ ਤੈਨੂੰ ਛੱਲੀਆਂ ਚ ਬਾਦੀਆਂ ਕਦੇ ਸਬਜ਼ੀ ਲੈ ਗਈ ਪਰ ਮੋਟਰ ਦਿਖਾਈ ਐ ਫਿਰ ਮੈਂ ਮੋਟਰ ਨਾ ਖਰਾਬ ਹੋ ਜੇ ਚੱਲ ਬੇ ਮੈਂ ਜਾਣੀ ਆ ਪਤਾ ਨਹੀਂ ਕੌਣ ਆ ਰਿਹਾਗਾ ਕੋਈ ਆ ਹੀ ਜਾਂਦਾਗਾ ਚੰਗਾ ਠੀਕ ਆ ਠੀਕ ਆ ਪਹਿਲੀ ਲੰਗ ਜਾਨੀ ਆ ਤੇ ਆਉਣ ਤੋਂ ਆ ਹੀ ਲੰਗ ਜਾਨੀ ਕੋਈ ਦੇਖ ਨਾ ਲਵੇ ਇੱਥੇ ਕੋਈ ਨਹੀਂ ਆਉਂਦਾ